ਇਸ ਵੇਲੇ ਦੀ ਸਭ ਤੋਂ ਅਹਿਮ ਤੇ ਸਭ ਤੋਂ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਕਿ ਕਿਸਾਨਾਂ ਦੇ ਵੱਲੋਂ ਇੱਕ ਵਾਰ ਫਿਰ ਵੱਡਾ ਐਲਾਨ ਕਰ ਦਿੱਤਾ ਅੱਜ 3 ਘੰਟੇ ਦੇ ਲਈ ਪੂਰੇ ਪੰਜਾਬ ਦੇ ਵਿੱਚ ਰੇਲਾਂ ਜਾਮ ਕੀਤੀਆਂ ਸੀ ਤੇ ਆਉਣ ਵਾਲੀ 30 ਤਰੀਕ ਨੂੰ 30 ਦਸੰਬਰ ਨੂੰ ਇੱਕ ਵੱਡਾ ਐਲਾਨ ਕਿਸਾਨ ਲੀਡਰ ਸਰਬਨ ਸਿੰਘ ਪੰਦੇਰ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਕਰ ਦਿੱਤਾ ਜੇਕਰ ਤੁਸੀਂ ਕੰਮਕਾਰ ਦੇ ਉੱਤੇ ਜਾਣਦੇ ਹੋ ਸ਼ਨੀ ਐਤਵਾਰ ਦੀ ਛੁੱਟੀ ਬਤਾਉਣ ਤੋਂ ਬਾਅਦ 30 ਤਰੀਕ ਨੂੰ ਸੋਮਵਾਰ ਦੇ ਦਿਨ ਆਪਣੇ ਕੰਮ ਤੇ ਜਾਣਾ ਚਾਹੁੰਦੇ ਹਾਂ ਤਾਂ ਕੰਮ ਤੇ ਜਾਣ ਤੋਂ ਪਹਿਲਾਂ ਇਹ ਖਬਰ ਜ਼ਰੂਰ ਦੇਖ ਲਓ ਨਹੀਂ ਤਾਂ ਫਿਰ ਤੁਹਾਨੂੰ ਪਛਤਾਉਣਾ ਪੈ ਸਕਦਾ ਕੀ ਐਲਾਨਾ 30 ਤਰੀਕ ਦਾ ਤੁਹਾਨੂੰ ਸਰਬਨ ਸਿੰਘ ਪੰਦੇੜ ਦੀ ਜਵਾਨੀ ਸੁਣਾ ਦਿੰਨੇ ਆ ਜਿਤਨੀ ਵੀ ਧਾਰਮਿਕ ਸੰਸਥਾਏ ਹਨ उनको ਕਹਾਂਗੇ ਪੰਜਾਬ ਬੰਦ ਮੈਂ ਸਹਿਯੋਗ ਕਰਨ ਹਮ ਇਸਕੇ ਬਾਅਦ ਮੁਲਾਜ਼ਮ ਫਰੰਟ ਕੀ ਟ੍ਰੇਡ ਯੂਨੀਅਨ ਕੀ ਮੀਟਿੰਗ ਬੁਲਾਏਗੇ और उनको सहयोग की मांग करेंगे हम ट्रांसपोर्टरों से मांग की मीटिंग करके हम व्यापार मंडल के भाईचारे से मीटिंग करके ये मांग करेंगे हम जितने भी हमारे दोनों फोरमों की यूनियंस हैं उनको बोलना चाहेंगे आज से स्पीकर बांध लीजिए हर गली हर कुचे हर कस्बे हर गांव हर शहर में यह आह्वान 30 को तीस दिसंबर को ਪੰਜਾਬ ਬੰਦ ਹੈ ਭਾਈ ਪੰਜਾਬ ਕੇ ਲੋਕ ਜਿਸ ਤਰ੍ਹਾਂ ਸੇ ਰੇਲ ਰੋਕੋ ਅੰਦੋਲਨ ਕੋ ਕਾਮਜਾਬ ਕੀਆ ਉਸੇ ਤਰ੍ਹਾਂ ਸੇ ਹਮਾਰਾ ਪੰਜਾਬ ਬੰਦ ਕਾਮਜਾਬ ਕਰੇਗੇ ਇਹ ਬੜਾ एलान ਦਾ ਔਰ ਮੈਂ આજ ਤੱਕ ਜੋ ਵੀ ਪੰਜਾਬੀਓ ਸੇ ਹਮਨੇ ਮੰਗਾ ਹੈ ਉਹ ਹਮਨੇ ਹਮਕੋ ਪੂਰਾ ਦਿਆ ਮੈਂ ਅੱਜ ਜਿਹੜਾ ਪੰਜਾਬ ਦੇ ਵਿੱਚ ਰੇਲ ਰੋਕੋ ਅੰਦੋਲਨ ਹੋਇਆ ਵਾ ਔਰ ਰੇਲ ਰੋਕੋ ਅੰਦੋਲਨ ਦੇ ਵਿੱਚ ਜਿੱਦਾਂ ਅਸੀਂ ਮੋਦੀ ਸਰਕਾਰ ਨੂੰ ਕਿਹਾ ਸੀ ਪੀ ਲੱਖਾਂ ਲੋਕ ਰੇਲਾਂ ਤੇ ਆਉਣਗੇ ਲੱਖਾਂ ਲੋਕ ਆਏ ਹੈਗੇ ਆ ਕੱਲੇ ਕਿਸਾਨ ਨਹੀਂ ਆਏ ਮਜ਼ਦੂਰ ਨਹੀਂ ਆਏ ਨੌਜਵਾਨੀ ਆਏ ਅਸੀਂ ਸ਼ਹਿਰੀਆਂ ਨੂੰ ਦੇਖਿਆ ਹੁੰਦੇ ਅਸੀਂ ਦੁਕਾਨਦਾਰਾਂ ਨੂੰ ਵੇਖਿਆ ਹੁੰਦਾਂ ਨੂੰ ਮੁਲਾਜ਼ਮ ਆਏ ਆ ਪੂਰਾ ਧਾਰਮਿਕ ਪਾਈਚਾਰਾ ਲੰਗਰ ਲੈ ਕੇ ਆਇਆ ਔਰ ਜਿਵੇਂ ਗਾਇਕ ਪਾਈਚਾਰਾ ਸਾਡਾ ਸਹਿਯੋਗ ਕਰ ਰਿਹਾ ਹੈਗਾ ਔਰ ਇਹ ਸਭ ਤੋਂ ਵੱਡਾ ਰੇਲ ਰੋਕੋ ਅੰਦੋਲਨ ਇਹਨੂੰ ਜਨ ਅੰਦੋਲਨ ਕਿਹਾ ਜਾ ਸਕਦਾ ਔਰ ਇਹਦੋਂ ਘਾਂ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਦੋਆ ਫੋਰਮ ਨੇ ਫੈਸਲਾ ਕੀਤਾ ਵਾ ਕਿ 30 ਦਸੰਬਰ ਨੂੰ ਜਿਵੇਂ ਹੁਣ ਸ਼ਹੀਦियां ਆ ਰਹੀਆਂ ਨੇ ਜਿਵੇਂ ਫਤੇਗੜ ਸਾਹਿਬ ਵੱਡੇ ਸਾਹਿਬ ਜਾਦੇ ਛੋਟੇ ਸਾਹਿਬ ਜਾਵੇ ਇਹਦੇ ਵਿੱਚ ਕੁਝ ਵੀ ਖਨੌਰੀ ਤੇ ਘਟਿਆ ਕੋਈ ਤਿੱਖਾ ਅੰਦੋਲਨ ਹੋ ਇਹਦੇ ਵਿੱਚ ਮੇਰੇ ਕੋ ਹਜੇ ਸੁਪਰੀਮ ਕੋਰਟ ਚੱਜ ਪੇਸ਼ੀ ਸੀ ਕੀ ਆਰਡਰ ਆਇਆ ਮੇਰੇ ਕੋ ਨਹੀਂ ਪਤਾ ਉਹਦੇ ਆਰਡਰ ਲਾਂਗੇ ਕੀ ਬੋਲੇ ਨੇ ਹਾਰਡ ਕਾਪੀ ਆਊ ਫਿਰ ਦੋਵੇਂ ਫੋਰ ਫੈਸਲਾ ਕਰਨਗੇ ਕੋਈ ਦੁਨੀਆ ਦੀ ਤਾਕਤ ਅਜ ਐਲਾਨ ਕਰਕੇ ਚੱਲੇ ਆ ਜੇ ਖਨੋਰੀ ਬਾਡਰ ਨੂੰ ਕੋਈ ਅੱਖ ਉੱਠੂਗੀ ਅੱਖ ਕੱਢਾਂਗੇ ਜੇ ਕੋ ਹੱਥਾਂ ਨੂੰ ਜਾਊਗਾ ਹੱਥ ਤੋੜਾਂਗੇ ਜਗਜੀਤ ਸਿੰਘ ਡੱਲੇਵਾਲ ਨੂੰ ਸਾਨੂੰ ਮਾਰਿਆਂ ਤੋਂ ਬਗੈਰ ਕੋਈ ਵੀ ਖੜ ਨਹੀਂ ਸਰਦਾ ਇਹ ਸਾਡਾ ਐਲਾਨ ਆ ਔਰ ਪੂਰੇ ਪੰਜਾਬ ਦੇ ਵਿੱਚ ਜਿੱਥੇ ਭਜਪਾ ਹੀ ਨਿਕਲਣਗੇ ਉੱਥੇ-ਉੱਥੇ ਵਿਰੋਧ ਕੀਤਾ ਜਾਊਗਾ ਔਰ ਇਹ ਜਿਵੇਂ ਪੰਜਾਬ ਨੇ ਸਾਡਾ ਸਾਥ ਦਿੱਤਾ ਅਸੀਂ 30 ਦਸੰਬਰ ਨੂੰ ਪੰਜਾਬ ਬੰਦ ਦਾ ਐਸ ਕੇ ਐਮ ਗਾਰਾਜ ਨੇ ਤੇ ਕਿਸਾਨ ਮਜ਼ਦੂਰ ਮੋਰਚਾ ਸੱਦਾ ਦਿੰਦੇ ਆ ਸਾਰਿਆਂ ਨੂੰ ਔਰ ਅਪੀਲ ਕਰਦੇ ਆ ਪੂਰੇ ਵਪਾਰੀ ਭਾਈਚਾਰੇ ਨੂੰ ਅਪੀਲ ਕਰਦੇ ਆ ਵਪਾਰ ਮੰਡਲ ਨੂੰ ਅਪੀਲ ਕਰਦੇ ਆ ਦੁਕਾਨਦਾਰਾਂ ਨੂੰ ਅਪੀਲ ਕਰਦੇ ਆ ਮਲਾਸ਼ਮਾਂ ਨੂੰ ਅਪੀਲ ਕਰਦੇ ਆ ਵਕੀਲ ਭਾਈਚਾਰੇ ਨੂੰ ਅਪੀਲ ਕਰਦੇ ਆ ਪੱਤਰਕਾਰ ਭਾਈਚਾਰੇ ਨੂੰ ਪੰਜਾਬ ਚੰਡੀਗੜ੍ਹ ਐਸੋਸੀਏਸ਼ਨ ਜੜੀ ਪੱਤਰਕਾਰਾਂ ਦੀ ਉਹਨਾਂ ਕੋਲ ਸਹਿਯੋਗ ਦੀ ਅਪੀਲ ਕਰਦੇ ਆ ਜਿੰਨੀਆਂ ਵੀ ਜਥੇਬੰਦੀਆਂ ਮੋਰਚੇ ਚੋਂ ਬਾਹਰ ਨੇ ਉਹ ਵੱਡੇ ਐਲਾਨ ਦੇ ਵਿੱਚ ਸ਼ਾਮਲ ਹੋਣ ਔਰ ਅਪੀਲ ਕਰਾਂਗੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੌਜਵਾਨਾਂ ਮਜ਼ਾਮਾਂ ਪੈਣਾਂ ਨੂੰ ਕਿ ਉਹ ਪੰਜਾਬ ਬੰਦ ਨੂੰ ਕਾਮਯਾਬ ਕਰਨ ਅਸੀਂ ਆਉਣ ਵਾਲੇ ਸਮੇਂ ਟ੍ਰੇਡ ਜਥੇਬੰਦੀਆਂ ਦੀ ਮੀਟਿੰਗ ਕਰਾਂਗੇ ਵਪਾਰ ਮੰਡਲਾਂ ਨਾਲ ਸੰਵਾਦ ਕਰਾਂਗੇ ਟਰਾਂਸਪੋਰਟਰਾਂ ਨਾਲ ਗੱਲ ਕਰਾਂਗੇ ਔਰ ਜਿਵੇਂ ਪੰਜਾਬ ਦੇ ਵਿੱਚ ਪੰਜਾਬੀ ਸਹਿਯੋਗ ਕਰ ਰਹੇ ਆ ਜੇ ਪੰਜਾਬੀ ਉਹ ਅੰਦੋਲਨ ਜਿੱਤਣਾ ਵਾ ਜੇ ਖੇਤੀਬਾੜੀ ਬਚਾਉਣੀ ਆ ਜੇ ਪੰਜਾਬ ਦੇ ਕਿਸਾਨ ਦੀ ਉਪਰ ਚੰਗੀ ਹੋਊ ਜੇ ਉਹਨੂੰ ਫਸਲ ਦਾ ਚੰਗਾ ਰੇਟ ਮਿਲੂ ਦੇ ਖੇਤ ਮਜ਼ਦੂਰ ਕੋ ਪੈਸਾ ਹੋ ਤਾਹੀਂ ਤੁਹਾਡੀਆਂ ਦੁਕਾਨਾਂ ਤੱਕ ਪਹੁੰਚੂ ਤਾਹੀਂ ਪੰਜਾਬ ਦੇ ਪੱਠੇ ਚੱਲਣੇ ਆ ਚਾਹੀ ਪੰਜਾਬ ਦੇ ਸੇਲਰ ਚੱਲਣੇ ਆ ਚਾਹੀ ਤਾਹੀਂ ਪੰਜਾਬ ਦੇ ਆੜਤੀਆਂ ਨੇ ਜਿੰਦੇ ਰਹਿਣਾ ਵਾ ਤਾਹੀਂ ਪੰਜਾਬ ਦਾ ਵਪਾਰ ਚੱਲਣਾ ਵਾ ਇਸ ਕਰਕੇ 30 ਦਸੰਬਰ ਦੇ ਜਿਹੜਾ ਪੰਜਾਬ ਬੰਦ ਦਾ ਸੱਦਾ ਵਾ ਉਹਨੂੰ ਕਾਮਯਾਬ ਕਰੋ ਮੱਜੇਬੰਦੀਆਂ ਦੇ ਵਰਕਰਾਂ ਨੂੰ ਦੋਵੇਂ ਫਾਰਮਾਂ ਦੇ ਜਥੇਬੰਦੀਆਂ ਦੇ ਵਰਕਰ ਵਰਕਰਾਂ ਨੂੰ ਅਪੀਲ ਕਰਦਾ ਵੀ ਉਹ ਆਪਣੇ ਟਰੈਕਟਰਾਂ ਤੇ ਗੱਡੀਆਂ ਤੇ ਉਹ ਮੈਂ ਅਰ ਹਰ ਕਸਬੇ ਹਰ ਗਲੀ ਹਰ ਕੂਚੇ ਦੇ ਵਿੱਚ ਜਿਹੜਾ ਵਾ ਉਹ ਸਾਡਾ ਮੈਸੇਜ ਲੈ ਕੇ ਜਾਣ ਸਾਡੇ ਮੈਸੇਜ ਨੂੰ ਕਨਵੇ ਕਰਨ ਇਸ ਕਰਕੇ ਅੱਜ ਦੋਵੇਂ ਫਾਰਮ ਜਿਹੜਾ ਵਾ ਪੰਜਾਬ ਬੰਦ ਦਾ ਸੱਦਾ 30 ਸਤੰਬਰ ਨੂੰ ਦਿੰਦੇ ਆ ਪੰਜਾਬੀਓ ਕੁਝ ਹੋਰ ਵੀ ਕਟਿਆ 30 ਦਸੰਬਰ ਨੂੰ 30 ਦਸੰਬਰ ਨੂੰ ਹੋਰ ਵੀ ਕੁਝ ਕਟਿਆ ਉਹਦੇ ਲਈ ਵੀ ਤਿਆਰ ਰਹੋ ਕਾਲ ਕਿਸੇ ਵੇਲੇ ਵੀ ਅਸੀਂ ਹੋਰ ਦੇ ਸਕਦੇ ਹਾਂ ਹਾਂ ਜਦੋਂ ਤੁਸੀਂ ਮੇਲਿਆਂ ਨੂੰ ਜਾਓਗੇ ਸ਼ਿਦੀਪੁਰਬ ਨੂੰ ਜਾਓਗੇ ਫਤਿਹਗੜ੍ਹ ਸਾਹਿਬ ਉਦੋਂ ਉਹ ਹੁਣ ਜਿਹੜੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਖਨੌਰੀ ਬਾਰਡਰ ਨੂੰ ਕੁਝ ਕਰੋ ਸ਼ੰਭੂ ਬਾਰਡਰ ਨੂੰ ਕੁਝ ਕਰੋ ਰਤਨਪੁਰਾ ਖਨੌਰੀ ਬਾਰਡਰ ਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਬੇਨਤੀ ਆ ਮੈਂ ਅਪੀਲ ਕਰੂੰਗਾ ਪੰਜਾਬ ਦੇ ਗਾਇਕਾਂ ਨੂੰ ਜਿਵੇਂ ਤੁਸੀਂ ਸਹਿਯੋਗ ਦਿੱਤਾ ਵਾ ਜੇ ਤੁਸੀਂ ਸੋਸ਼ਲ ਮੀਡੀਆ ਤੇ ਅਪੀਲ ਕਰੋ ਪੰਜਾਬ ਬੰਦ ਦੀ ਇਹ ਵੱਧ ਸਫਲ ਹੋਊਗਾ ਮੈਂ ਅਪੀਲ ਕਰੂੰਗਾ ਧਾਰਮਿਕ ਸੰਸਥਾਵਾਂ ਨੂੰ ਸਾਡੇ ਪ੍ਰਚਾਰਕਾਂ ਨੂੰ ਸਾਡੇ ਕੀਰਤਨੀਆਂ ਨੂੰ ਸਾਡੇ ਟਾਡੀਆਂ ਨੂੰ ਰਾਗਿਆਂ ਨੂੰ ਉਹ ਪੰਜਾਬ ਬੰਦ ਦੀ ਅਪੀਲ ਹਰ ਆਪਣੇ ਪ੍ਰੋਗਰਾਮ ਦੇ ਵਿੱਚ ਕਰਨ ਸੋ ਇਸ ਕਰਕੇ ਪੰਜਾਬ ਬੰਦ ਨੂੰ ਤੀਨ ਅਸੀਂ ਕਾਮਯਾਬ ਕਰਨਾ ਇਹ ਸਾਡਾ ਬੰਦ ਕਾਮਯਾਬ ਕਰਾਉਣਗੇ ਪੰਜਾਬੀ ਐਸੀ ਸਾਨੂੰ ਆਸ ਆ ਅਰੇ ਇਹ ਬੰਦ ਮੋਦੀ ਸਰਕਾਰ ਦੀਆਂ ਜੜਾ ਹਲਾਕੇ ਰੱਖ ਦੂਗਾ 3 ਕਰੋੜ ਪੰਜਾਬੀ ਜੇ ਇਕ ਮੱਠੋ ਕੇ ਇਕੱਠੇ ਹੋ ਕੇ ਸਾਹਮਣੇ ਆਏ ਅਸੀਂ ਮੋਦੀ ਸਰਕਾਰ ਨੂੰ ਆਪਣੀਆਂ ਮੰਗਾਂ ਮੰਨਣ ਵਾਸਤੇ ਮਜਬੂਰ ਕਰਾਂਗੇ ਧੰਨਵਾਦ